ਸਾਡੇ ਨੈਸ਼ਨਲਸ ਡਿਪੋਰਟ ਹੋ ਰਹੇ ਨੇ, ਉਹ ਉੱਥੇ ਗੈਰ ਕਾਨੂੰਨੀ ਨੇ। ਜੇ ਕੋਈ ਕਾਨੂੰਨੀ ਆਦਮੀ ਹੋਵੇ, ਫਿਰ ਸਰਕਾਰ ਇਸ ਚੀਜ਼ ਨੂੰ ਬੜੇ ਸਖਤੀ ਨਾਲ ਲੈ ਸਕਦੀ ਹੈ ਕਿ ਵੀ ਸਾਡੇ ਆਦਮੀ, ਉਹਨਾਂ ਕੋਲ ਵੀਜ਼ਾ ਹੈ, ਉਹਨਾਂ ਕੋਲ ਵਰਕ ਪਰਮਿਟ ਹੈ, ਉਹਨਾਂ ਕੋਲ ਸਭ ਕੁਝ ਹੈ। ਪਰ ਜੇ ਤੁਸੀਂ ਉਦਾਂ ਹੀ ਡੰਕੀ ਰੂਟ ਤੇ ਗਏ ਹੋਏ ਹੋ, ਤਾਂ ਤਾਂ ਫਿਰ ਉਸ ਸਰਕਾਰ ਦਾ ਇਖਤਿਆਰ ਹੈ ਕਿ ਵੀ ਰੱਖਣਾ ਹੈ ਕਿ ਨਹੀਂ ਰੱਖਣਾ। ਕਿ ਜੇ ਕੋਈ ਗੈਰ ਕਾਨੂੰਨੀ ਆਦਮੀ ਹੈ ਤਾਂ ਉਹ ਤਾਂ ਬੇੜੀਆਂ ਲਾ ਸਕਦੇ ਹੈ। ਔਰ ਜਿਸ ਵੇਲੇ ਆਪਣੇ ਮਿਲਟਰੀ ਜਹਾਜ਼ ਤੇ ਆ ਰਹੇ ਨੇ, ਸਾਰੇ ਨਹੀਂ, ਹੋ ਸਕਦਾ ਇੱਕ ਆਦਮੀ ਠੀਕ ਨਾ ਹੋਵੇ ਜਾਂ ਦੋ ਠੀਕ ਨਾ ਹੋਣ, ਉੱਥੇ ਕੋਈ ਖੱਪ ਪਾ ਦੇ, ਸਾਰਿਆਂ ਦੀ ਲਾਈਫ ਮੁਸ਼ਕਲ 'ਚ ਪੈ ਗਈ ਨਾ।
ਨਰਿੰਦਰ ਮੋਦੀ ਦੀ ਵਿਜ਼ਿਟ ਨੂੰ ਲੈ ਕੇ ਵੀ ਕਈ ਸਵਾਲ ਉੱਠ ਰਹੇ ਨੇ।
ਔਰ ਉਹਨਾਂ ਨੇ ਇਨਵੀਟੇਸ਼ਨ ਅਵੇਲ ਕੀਤਾ ਔਰ ਟਰੰਪ ਨੂੰ ਪਹਿਲਾਂ ਤੋਂ ਜਾਣਦੇ ਨੇ, ਸੋ ਜਾ ਕੇ ਉਹਨੂੰ ਮਿਲਣਾ ਚਾਹੁੰਦੇ ਸੀ।
ਯੂਐਸ ਨੂੰ ਲੈ ਕੇ ਜੇ ਕਹੀਏ ਕਿ ਆਮ ਲੋਕ ਵੀ ਜਾਣਨਾ ਚਾਹੁੰਦੇ ਨੇ ਕਿ ਹੁਣ ਇੰਡੀਆ ਦੇ ਰਿਸ਼ਤੇ ਕਿਸ ਤਰ੍ਹਾਂ ਦੇ ਨਾਲ ਹੈਗੇ ਨੇ। ਮਨਵੀਰ ਸਿੰਘ ਨੇਗੇ, ਫਾਰਮਰ ਡਿਪਲੋਮੈਟ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਨਵੀਰ ਸਰ, you US ਦੇ ਨਾਲ ਜਿਸ ਤਰ੍ਹਾਂ ਦੇ ਨਾਲ ਰਿਸ਼ਤੇ ਚੱਲ ਰਹੇ ਹੈਗੇ ਨੇਗੇ ਇੰਡੀਆ ਦੇ, ਬਹੁਤ ਲੋਕਾਂ ਦੀ ਨਿਗਾਹ ਬਣੀ ਹੋਈ ਹੈ। ਡਿਪੋਰਟੀਜ਼ ਤੋਂ ਲੈ ਕੇ ਥੋੜਾ ਜਿਹਾ ਜ਼ਿਆਦਾ ਲੋਕਾਂ ਦੀ ਇੰਟਰੈਕਸ਼ਨ ਵੱਧ ਗਈ ਹੈ ਯੂਐਸ ਨਾਲ, ਯੂਐਸ ਨਾਲ ਤੇ ਡਿਪੋਰਟੀਜ਼ ਨੂੰ ਲੈ ਕੇ ਜ਼ਿਆਦਾ ਨਿਗਾਹ ਬਣ ਗਈ ਹੈ।
ਰੂਸ ਨਾਲ ਕਿ ਯੂ ਐਸ ਏ ਨਾਲ? ਹਾਂ,
ਇਹਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਸਵਾਲ ਚੁੱਕਿਆ ਜਾ ਸਕਦਾ ਹੈਗਾ ਜਾਂ ਇਹ ਹੈ ਕਿ ਇੱਕ ਕਾਰਵਾਈ ਹੈਗੀ ਹੈ ਜਿਹੜੀ ਕਿ ਨੈਚੁਰਲ ਢੰਗ ਦੇ ਨਾਲ ਜਿਵੇਂ ਪਹਿਲਾਂ ਹੁੰਦੀਆਂ ਆਈਆਂ, ਉਸੇ ਤਰ੍ਹਾਂ ਦੇ ਨਾਲ ਹੋਈਆਂ?
ਦੇਖੋ, ਜਿਹੜੇ ਸਾਡੇ ਨੈਸ਼ਨਲਸ ਡਿਪੋਰਟ ਹੋ ਰਹੇ ਨੇ, ਉਹ ਉੱਥੇ ਗੈਰ ਕਾਨੂੰਨੀ ਨੇ। ਅੱਛਾ, ਇਹ ਤਾਂ ਹੁਣ ਹਰ ਇੱਕ ਦੇਸ਼ ਦਾ ਹੱਕ ਹੈ ਕਿ ਜੇ ਕੋਈ ਗੈਰ ਕਾਨੂੰਨੀ ਆਦਮੀ ਹੈ ਤੇ ਉਹਨੂੰ ਨਹੀਂ ਰੱਖਣਾ ਚਾਹੁੰਦੇ ਹੋ। ਜੇ ਕੋਈ ਕਾਨੂੰਨੀ ਆਦਮੀ ਹੋਵੇ, ਫਿਰ ਸਰਕਾਰ ਇਸ ਚੀਜ਼ ਨੂੰ ਬੜੇ ਸਖਤੀ ਨਾਲ ਲੈ ਸਕਦੀ ਹੈ ਕਿ ਵੀ ਸਾਡੇ ਆਦਮੀ, ਉਹਨਾਂ ਕੋਲ ਵੀਜ਼ਾ ਹੈ, ਉਹਨਾਂ ਕੋਲ ਵਰਕ ਪਰਮਿਟ ਹੈ, ਉਹਨਾਂ ਕੋਲ ਸਭ ਕੁਝ ਹੈ। ਪਰ ਜੇ ਤੁਸੀਂ ਉਦਾਂ ਹੀ ਡੰਕੀ ਰੂਟ ਤੇ ਗਏ ਹੋਏ ਹੋ, ਤਾਂ ਤਾਂ ਫਿਰ ਉਸ ਸਰਕਾਰ ਦਾ ਇਖਤਿਆਰ ਹੈ ਕਿ ਵੀ ਰੱਖਣਾ ਹੈ ਕਿ ਨਹੀਂ ਰੱਖਣਾ।
ਜਿਸ ਢੰਗ ਨੂੰ ਸਰ, ਜਿਵੇਂ ਕਿ ਹੱਥਕੜੀਆਂ ਬੇੜੀਆਂ ਲਾ ਕੇ ਕਿਹਾ, ਉਹਨੂੰ ਲੈ ਕੇ ਆਬਜੈਕਸ਼ਨ ਉੱਠਿਆ ਕਿ ਹਿਊਮਨ ਹਿਊਮਨ ਰਾਈਟਸ ਦੀ ਕਿਤੇ ਨਾ ਕਿਤੇ ਅਵਹੇਲਣਾ ਹੋਈ ਹੈ। ਇਹ ਚੀਜ਼ ਅਸੀਂ ਕਹਿ ਸਕਦੇ ਹਾਂ ਜਾਂ ਇਹ ਹੈ ਕਿ ਜੋ ਅਮਰੀਕਾ ਦਾ ਤਰੀਕਾ ਹੈ, ਉਹਨਾਂ ਨੇ ਉਹਨੂੰ ਅਡਾਪਟ ਕੀਤਾ ਹੈ?
ਉਹਨਾਂ ਦਾ ਤਰੀਕਾ ਹੈ। ਹੁਣੇ ਸਿਬਲ ਸਾਹਿਬ ਜਿੱਦਾਂ ਕਹਿ ਰਹੇ ਸੀਗੇ ਕਿ International Monetary Fund world organisation ਹੈ, ਉਹਨਾਂ ਦਾ ਜਿਹੜਾ ਡਾਇਰੈਕਟਰ ਸੀ, ਉਹਨੇ ਕੁਝ ਨਿਊਯਾਰਕ 'ਚ ਐਸੀ ਗੱਲ ਗੱਲ ਕੀਤੀ ਕਿ ਉਹਨਾਂ ਨੇ ਇੱਕਦਮ ਉਹਨੂੰ ਹੱਥਕੜੀ ਪਾਤੀ, ਬੇੜੀਆਂ ਲਾਤੀਆਂ। ਤੇ ਉਹਨਾਂ ਦਾ ਇਹ ਹੈ ਕਿ ਜੇ ਕੋਈ ਗੈਰ ਕਾਨੂੰਨੀ ਆਦਮੀ ਹੈ ਤਾਂ ਉਹ ਤੇ ਬੇੜੀਆਂ ਲਾ ਸਕਦੇ ਆ। ਔਰ ਜਿਸ ਵੇਲੇ ਆਪਣੇ ਮਿਲਟਰੀ ਜਹਾਜ਼ ਤੇ ਆ ਰਹੇ ਨੇ, ਸਾਰੇ ਨਹੀਂ, ਹੋ ਸਕਦਾ ਇੱਕ ਆਦਮੀ ਠੀਕ ਨਾ ਹੋਵੇ ਜਾਂ ਦੋ ਠੀਕ ਨਾ ਹੋਣ, ਉੱਥੇ ਕੋਈ ਖੱਪ ਪਾ ਦੇ, ਹਾਂਜੀ, ਫਿਰ ਜਿਹੜਾ ਜਹਾਜ਼ ਉੱਡ ਰਿਹਾ, ਸਾਰਿਆਂ ਦੀ ਲਾਈਫ ਮੁਸ਼ਕਲ 'ਚ ਪੈ ਗਈ ਨਾ। ਫਿਰ ਉਹਨਾਂ ਨੇ ਆਪਣੇ ਪ੍ਰੀਕਾਸ਼ਨਸ ਤਾਂ ਲੈਣੇ ਆ।
ਇੱਕ ਲਾਸਟ ਵਾਰ ਕਿ ਅ, ਅ, ਨਰਿੰਦਰ ਮੋਦੀ ਦੀ ਵਿਜ਼ਿਟ ਨੂੰ ਲੈ ਕੇ ਵੀ ਕਈ ਸਵਾਲ ਉੱਠ ਰਹੇ ਨੇ ਕਿ ਉਹਨਾਂ ਦੀ ਵਰਕਿੰਗ ਵਿਜ਼ਿਟ ਸੀ, ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ ਸੀ। ਇਹਦੇ ਵਿੱਚ ਕੋਈ ਡਿਫਰੈਂਸ ਹੁੰਦਾ ਵੀ ਜਦੋਂ ਵੀ ਕੋਈ ਪ੍ਰਾਈਮ ਮਿਨਿਸਟਰ ਦੂਸਰੇ ਦੇਸ਼ ਦੇ ਵਿੱਚ ਜਾਂਦਾ ਹੈ, ਜਾਂ ਇਹ ਕਹਿ ਸਕਦੇ ਹਾਂ ਵੀ ਇੱਕ ਨਾਰਮਲੀ ਵੀ ਹੈ, ਇੱਕ ਸਿਰਫ ਪੋਲੀਟੀਕਲ ਤੌਰ ਤੇ ਇਸ ਨੂੰ ਇਸ਼ੂ ਬਣਾਇਆ ਜਾ ਰਿਹਾ?
ਕੌਣ ਕਹਿ ਰਿਹਾ ਇਨਵਾਈਟ ਨਹੀਂ? ਉਹ ਇਨਵਾਈਟਡ ਸੀ, ਤਾਂ ਹੀ ਗਏ ਨੇ ਉਹ।
ਨਹੀਂ, ਉਹਨਾਂ ਦੀ ਜਿਹੜੀ ਡਾਇਰੀ ਸਰ ਇੱਕ ਫਲੈਸ਼ ਹੋ ਰਹੀ ਹੈ, ਉਹ ਹੁਣ ਪਤਾ ਨਹੀਂ ਉਹਦੀ ਆਥੈਂਟਿਸਿਟੀ ਕੀ ਹੈ, ਬਟ ਕਾਂਗਰਸ ਇਸ ਚੀਜ਼ ਨੂੰ ਲੈ ਕੇ ਸਵਾਲ ਖੜਾ ਕਰ ਰਹੀ ਹੈ।
ਨਹੀਂ, ਉਹ ਇਨਵਾਈਟ ਹੋਏ ਸੀਗੇ ਔਰ ਉਹਨਾਂ ਨੇ ਇਨਵੀਟੇਸ਼ਨ ਅਵੇਲ ਕੀਤਾ ਔਰ ਟਰੰਪ ਨੂੰ ਪਹਿਲਾਂ ਤੋਂ ਜਾਣਦੇ ਨੇ, ਸੋ ਜਾ ਕੇ ਉਹਨੂੰ ਮਿਲਣਾ ਚਾਹੁੰਦੇ ਸੀ। ਔਰ ਹਿੰਦੁਸਤਾਨ ਔਰ ਯੂ ਐਸ ਏ ਵਿੱਚ ਕਈ ਐਸੀਆਂ ਇਸ਼ੂ ਸੀਗੀਆਂ ਜਿਹੜੀਆਂ ਡਿਸਕਸ ਕਰਨਾ ਚਾਹੁੰਦੇ ਸੀਗੇ ਔਰ ਅੱਛਾ ਹੋਇਆ ਉਹ ਗਏ, ਕਿਉਂਕਿ ਜਿਹੜੀ ਉਹ ਟੈਰਿਫ ਦੀ ਗੱਲ ਉਹਨੇ ਇੱਕਦਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਤੇ ਪਿੱਛੇ ਪੈ ਗਈ। ਉਹਦਾ ਹਾਲੇ ਬਿਲਕੁਲ ਹੱਲ ਨਹੀਂ ਹੋਇਆ, ਬਟ ਡਿਸਕਸ ਕਰਨ ਨੂੰ ਟਾਈਮ ਮਿਲ ਗਿਆ।
ਬਿਲਕੁਲ, ਜਿਵੇਂ ਕਿ ਮਨਵੀਰ ਸਿੰਘ ਡਿਪਲੋਮੈਟ ਨੇਗੇ ਪੁਰਾਣੇ, ਤੇ ਉਹਨਾਂ ਨੇ ਜਿਵੇਂ ਡਿਪੋਰਟ ਨੂੰ ਲੈ ਕੇ ਸਵਾਲ ਆਖਰਕਾਰ ਖੜੇ ਹੋ ਰਹੇ ਨੇ, ਤਾਂ ਉਹਨਾਂ ਨੇ ਉਦਾਹਰਨ ਦੇ ਕੇ ਵੀ ਹਾਲਾਂਕਿ ਇਸ ਸਮਝਾਤੀ ਕਿ ਆਖਰ ਕਿੰਨਾ ਹੀ ਕੋਈ ਵੱਡਾ ਅਮਰੀਕਾ ਦੇ ਵਿੱਚ ਜੇਕਰ ਕੋਈ ਗਲਤੀ ਕਰਦਾ ਤਾਂ ਗੈਰ ਕਾਨੂੰਨੀ ਢੰਗ ਨੂੰ ਲੈ ਕੇ ਉਹ ਸਿੱਧੇ ਤੌਰ ਦੇ ਉੱਤੇ ਸਟੇਟ ਨੇ ਤੇ ਉਹ ਸਖਤ ਐਕਸ਼ਨ ਤੋਂ ਪਿੱਛੇ ਨਹੀਂ ਹਟਦੇ, ਜਿਸ ਤਰ੍ਹਾਂ ਦੇ ਨਾਲ ਡਿਪੋਰਟੀਜ਼ ਦੇ ਨਾਲ ਹੋਇਆ।